ਹਾਂਜੀ,
iPhone ਪੰਦਰਾਂ Pro Max ਤੁਹਾਡਾ ਡੇਢ ਲੱਖ ਰੁਪਏ ਦਾ ਨਵਾਂ ਵਾ, ਕਿਸੇ ਸਟੋਰ ਤੇ ਚੱਲ ਜਾਓ, ਤੁਹਾਨੂੰ ਦੇ ਦਾਂਗੇ ਸਿਰਫ ਪਚਾਸੀ ਹਜ਼ਾਰ ਰੁਪਏ ਦਾ।
ਆਂਦਾ ਹੈ। ਹਾਂ, ਨਹੀਂ ਭਰਾ ਯਾਰ, ਐਡਾ ਧੱਕਾ ਕਾਹਨੂੰ ਕਰੀ ਜਾਂਦਾ?
ਰੇਟ ਦੀ ਫੁੱਲ
ਤੇ ਆਹ ਕਿੰਨਾ ਵਾਸਤੇ ਰੱਖੇ ਨੇ ਬਾਈ?
ਪ੍ਰੋਪਰ ਦਵਾਂਗੇ। ਇਹ ਭਾਜੀ ਓਰੀਜਨਲ ਐਪਲ ਵਾਚ ਹੈਗੀ ਆ।
ਹਾਂਜੀ,
ਓਰੀਜਨਲ ਐਪਲ ਵਾਚ ਤੁਹਾਡੀ ਸਟਾਰਟ ਹੋ ਜਾਂਦੀ ਸਿਰਫ ਅੱਠ ਹਜ਼ਾਰ ਰੁਪਏ ਦੀ, ਚਾਲੀ ਹਜ਼ਾਰ ਰੁਪਏ ਦੀ ਡੱਬਾ ਬੰਦ ਜੇ, ਅੱਠ ਹਜ਼ਾਰ ਰੁਪਏ ਦੀ ਸਾਡੇ ਕੋਲ ਲੈ ਜਾਓ। ਹੁਣ ਸੱਠ ਹਜ਼ਾਰ ਦਾ ਨਵਾਂ ਤੁਹਾਨੂੰ ਦੇ ਦਾਂਗੇ ਚੁਤਾਲੀ ਹਜ਼ਾਰ ਰੁਪਏ ਦਾ, ਚੁਤਾਲੀ ਹਜ਼ਾਰ ਰੁਪਏ ਦਾ ਭਾਜੀ, ਪੱਕੀ ਗੱਲ ਆ ਭਾਜੀ।
ਨਹੀਂ ਜੀ, ਦੇਖ ਲਓ। ਨਾਲੇ ਤਾਂ ਦਵਾਂਗੇ ਆਪਾਂ ਈਅਰਬਡ ਅਡੈਪਟਰ ਨਾਲ ਫ੍ਰੀ, ਵਾਚ ਫ੍ਰੀ ਹੋਊਗੀ, ਨਾਲ ਨੈਕ ਬੈਂਡ ਫ੍ਰੀ ਹੋਊਗਾ, ਨਾਲ ਕੇਬਲ।
ਵਾਚ ਨੈਕ ਓਰੀਜਨਲ ਟਾਈਪ ਸੀ।
ਆਹ ਪੰਜ ਗਿਫਟ ਉਹਨਾਂ ਭਰਾਵਾਂ ਨੂੰ ਜਿਹੜੇ ਥੋੜੇ ਜਿਹੇ ਦੂਰੋਂ ਆਉਣਗੇ ਸਿਰਫ ਆਪਣੀ ਵੀਡੀਓ ਦੇਖ ਕੇ।
ਕਿਤੇ ਨਹੀਂ ਜਾਣ ਦੀ ਲੋੜ ਭਾਜੀ, ਆਪਣੇ ਸਟੋਰ ਤੇ ਆਓ, ਪੰਜ ਹਜ਼ਾਰ ਤੋਂ ਸਟਾਰਟ ਤੁਹਾਨੂੰ iPhone ਦੇ ਦਾਂਗੇ ਪੰਜ ਹਜ਼ਾਰ ਤੋਂ।
iPhone ਦੇ ਦਾਂਗੇ।
ਪੰਦਰਾਂ ਦਿਨ ਦੀ ਆਪਣੇ ਸਟੋਰ ਦੀ ਗਾਰੰਟੀ ਆ।
ਹਾਂ
ਸੈੱਟ ਖੁੱਲਾ ਹੋਵੇ ਜਾਂ ਉਹਦੀ ਬੈਟਰੀ ਵਿੱਚ ਤੁਹਾਨੂੰ ਕੋਈ ਨੁਕਸ ਆਵੇ ਜਾਂ ਕੋਈ ਉਹਦੀ ਡਿਸਪਲੇ ਪਈ ਹੋਵੇ, ਫੁੱਲ ਆਪਣੀ ਵਾਪਸੀ ਆ, ਪੈਸੇ ਤੁਹਾਡੇ ਵਾਪਸ ਹੋਣਗੇ, ਸੈੱਟ 'ਚ ਕੋਈ ਤੁਹਾਨੂੰ ਦਿੱਕਤ ਨਹੀਂ।
ਹਾਂ
ਓਰੀਜਨਲ ਭਾਜੀ ਫਲਿੱਪ ਹੈਗੇ ਨੇ।
ਹਾਂਜੀ,
ਤੁਹਾਡਾ ਚੌਂਹਠ ਚੌਂਹਠ ਹਜ਼ਾਰ ਰੁਪਏ ਦਾ ਫੋਨ ਆ, ਤੁਹਾਨੂੰ ਦੇ ਰਹੇ ਸਿਰਫ ਚੌਵੀ ਹਜ਼ਾਰ ਰੁਪਏ ਦਾ, ਸੈਕਿੰਡ ਹੈਂਡ ਸਾਲ ਚੱਲਿਆ, ਚੌਵੀ ਹਜ਼ਾਰ ਰੁਪਏ ਦਾ ਓਰੀਜਨਲ ਸੈਮਸੰਗ।
ਇੱਥੇ ਰੱਖ। ਵੀਡੀਓ ਪਾਵਰ ਬੈਂਕਾਂ ਨੇ ਅਲੱਗ-ਅਲੱਗ ਕੰਪਨੀ ਦੀਆਂ ਵਧੀਆ, ਠੀਕ ਹੈ, ਜਿਹੜੇ ਆਪਣੇ ਵੀਰ ਖਾਸ ਕਰ ਵੀਡੀਓ ਸ਼ੇਅਰ ਕਰ ਦਿੰਦੇ ਨੇ, ਆਪਣੇ ਚੈਨਲ ਨੂੰ ਫੋਲੋ ਫੋਲੋ ਵੀ ਕਰ ਲੈਂਦੇ ਨੇ, ਉਹਨਾਂ ਲਈ ਆ। ਦੋਸਤੋ, ਕੀ ਹਾਲ ਚਾਲ ਹੈ ਜੀ? ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ iPhone ਪੰਜ ਹਜ਼ਾਰ ਰੁਪਏ ਤੋਂ ਸ਼ੁਰੂ ਪੁਰਾਣੇ, ਜੇ ਤੁਸੀਂ ਨਵਾਂ ਲੈਣ ਚੱਲੇ ਹੋ, ਜੇ ਜੇ ਮੈਂ ਤੁਹਾਨੂੰ ਇਹ ਗੱਲ ਕਹਿ ਦਾਂ ਕਿ ਦੁਬਈ ਜਾਣ ਦੀ ਲੋੜ ਨਹੀਂ, ਉਹ ਤੋਂ ਵੀ ਸਸਤਾ ਅੱਜ ਤੁਹਾਨੂੰ ਦਵਾ ਦੂੰਗਾ। ਪੰਜਾਬ ਦੇ ਵਿੱਚ ਵੀਰ ਹੋਰਾਂ ਦਾ ਕੰਮ ਹੈ ਹਰਸ਼ ਮੋਬਾਈਲ ਸਟੋਰ। ਅੰਦਰ ਲੈ ਕੇ ਚੱਲਦਾ। ਸਭ ਤੋਂ ਪਹਿਲਾਂ ਸਟਾਕ ਤੇ ਨਜ਼ਰ ਮਰਾ ਦੇ, ਫਿਰ ਵੀਰ ਹੋਰਾਂ ਨਾਲ ਗੱਲਬਾਤ ਕਰਦੇ ਆਂ। ਆ ਚਾਰੇ ਪਾਸੇ ਨਜ਼ਰ ਮਾਰ ਲਓ, ਜਿੰਨਾ ਤੁਹਾਨੂੰ ਸਟਾਕ ਦਿਖ ਰਿਹਾ ਸਾਰਾ ਸਾਰਾ ਘੈਂਟ ਰੇਟ ਚ ਮੰਗਿਆ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, welcome ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਭਾਜੀ, Thank you ਭਾਜੀ।
ਬਾਈ ਨੇ ਰਿਕਾਰਡ ਤੋੜ ਰਿਹਾ, ਅੱਜ ਤੁਹਾਨੂੰ ਦਿਖਾਵਾਂਗੇ ਵੀ ਕਿਸੇ ਭਰਾ ਦਾ ਬਜਟ ਪੰਜ ਹਜ਼ਾਰ ਤੋਂ ਸ਼ੁਰੂ ਹੈ ਵੀਰੇ, ਪੁਰਾਣਾ ਫੋਨ ਆਪਣੇ ਕੋਲ ਸਟਾਰਟ ਹੋ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ,
ਤੇ ਜਿਹੜਾ ਬੰਦਾ ਕੋਈ ਨਵਾਂ ਲੈਣ ਚੱਲਿਆ ਤਾਂ ਉਹਨੂੰ ਦੁਬਈ ਕਣੀ ਕਰਨ ਦੇ ਮੂੰਹ ਲੋੜ ਨਹੀਂ ਹਨਾ,
ਕਿਤੇ ਨਹੀਂ ਕਿਤੇ ਨਹੀਂ ਜਾਣ ਦੀ ਲੋੜ ਭਾਜੀ, ਆਪਣੇ ਸਟੋਰ ਤੇ ਆਓ, ਪੰਜ ਹਜ਼ਾਰ ਤੋਂ ਸਟਾਰਟ ਤੁਹਾਨੂੰ iPhone ਦੇ ਦਾਂਗੇ ਪੰਜ ਹਜ਼ਾਰ ਤੋਂ, ਨਾਲ ਗਿਫਟ, ਸ਼ੋਰ ਗਿਫਟ ਆ, ਵਾਚ ਆ,
iPhone ਦੇ ਦਾਂਗੇ। ਅੱਛਾ, ਜਿਹੜਾ ਭਰਾ ਆਪਣੇ ਕੋਲੋਂ ਕਿਹੜਾ ਮਰਜ਼ੀ iPhone ਖਰੀਦੂਗਾ, ਆ ਤਿੰਨ ਗਿਫਟ ਦਵਾਂਗੇ, ਇੱਕ ਨਹੀਂ ਤਿੰਨ ਦਵਾਂਗੇ।
ਤਿੰਨ ਦਵਾਂਗੇ ਭਾਜੀ ਗਰੰਟੀ ਨਾਲ
ਸਮਾਰਟ ਵਾਚ ਆ, ਆਪਣਾ ਨੈਕ ਬੈਂਡ ਹੋ ਗਿਆ ਤੇ ਆਪਣੇ ਈਅਰਬਡ ਹੋ ਗਏ, ਠੀਕ ਹੈ ਜੀ।
ਏਅਰਪੋਰਟ ਦਾ। ਹਾਂਜੀ ਹਾਂਜੀ
ਤੇ ਹੁਣ ਆਪਾਂ ਗੱਲ ਕਰਦੇ ਹਾਂ ਮਿੱਤਰੋ ਰੇਟ ਪ੍ਰਾਈਸ ਦੀ। ਸਟਾਰਟਿੰਗ ਦੇ ਵਿੱਚ ਸ਼ੁਰੂ 'ਚ ਹੀ ਕਹਤਾ ਪੰਜ ਹਜ਼ਾਰ ਤੋਂ ਸਟਾਰਟਿੰਗ।
ਬਿਲਕੁਲ।
ਮੈਂ ਕਿਹਾ ਵੀਰੇ ਸ਼ੁਰੂਆਤ ਹੀ ਉਸ ਤੋਂ ਕਰ ਲੈਂਦੇ, ਫਿਰ ਆਪਾਂ ਦਿਖਾਉਂਗੇ ਪੰਜ ਹਜ਼ਾਰ ਰੁਪਏ ਦੇ ਵਿੱਚ।
ਕਹਿ ਦੋ ਆ
ਬਈ ਇੱਕ ਚੀਜ਼ ਹੋਰ ਹੈ, ਜਿਹੜੇ ਭਰਾ ਆਪਣੀ ਵੀਡੀਓ ਸ਼ੇਅਰ ਕਰਨਗੇ ਉਹਨਾਂ ਲਈ ਵੀ ਸਪੈਸ਼ਲ ਗਿਫਟ ਹੈ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ। ਹੁਣ ਗੱਲ ਕਰਦੇ ਹਾਂ ਸਟਾਰਟਿੰਗ ਪ੍ਰਾਈਸ ਦੀ।
ਉਹ ਐਂਡ ਤੇ ਦੱਸਾਂਗੇ ਭਾਜੀ, ਐਂਡ ਤੇ ਦੱਸਾਂਗੇ ਸਪੈਸ਼ਲ ਗਿਫਟ ਵੀ।
ਤੇ ਵੀਰੇ ਇੱਕ ਚੀਜ਼ ਹੋਰ, ਸਭ ਤੋਂ ਵੱਡੀ ਗੱਲ, ਲੋਕ ਪਤਾ ਕੀ ਕਹਿਣੇ ਹੋਣਗੇ, ਬਈ ਸਸਤੇ ਨੇ, ਕੋਈ ਹੋਊਗਾ ਗੜਬੜ ਹੋਊ, ਕੋਈ ਚੱਕਰ ਆ।
ਨਹੀਂ ਨਹੀਂ ਭਾਜੀ, ਫੁੱਲ ਗਰੰਟੀ ਰਹੂਗੀ, ਪੰਦਰਾਂ ਦਿਨ ਦੀ ਆਪਣੇ ਸਟੋਰ ਦੀ ਗਰੰਟੀ ਆ।
ਹਾਂ
ਸੈੱਟ ਖੁੱਲਾ ਹੋਵੇ ਜਾਂ ਉਹਦੀ ਬੈਟਰੀ ਵਿੱਚ ਤੁਹਾਨੂੰ ਕੋਈ ਨੁਕਸ ਆਵੇ ਜਾਂ ਕੋਈ ਉਹਦੀ ਡਿਸਪਲੇ ਪਈ ਹੋਵੇ, ਫੁੱਲ ਆਪਣੀ ਵਾਪਸੀ ਆ, ਪੈਸੇ ਤੁਹਾਡੇ ਵਾਪਸ ਹੋਣਗੇ, ਸੈੱਟ 'ਚ ਕੋਈ ਤੁਹਾਨੂੰ ਦਿੱਕਤ ਆ ਗਈ ਤੇ।
ਹਾਂ, ਇੱਕ ਹੋਰ ਚੀਜ਼ ਦੱਸ ਦਿਓ, ਇੱਕ ਤਾਂ ਆਪਣਾ ਸਟਾਰਟਿੰਗ ਆਪਾਂ ਦਿਖਾ ਦਾਂਗੇ ਫੋਨ, ਐਡਰੈਸ ਆਪਣਾ ਪ੍ਰੋਪਰ ਕਿੱਥੇ ਪੈਂਦਾ ਹੈਗਾ ਇਹਦਾ?
ਐਡਰੈਸ ਭਾਜੀ ਆਪਣਾ ਪ੍ਰੋਪਰ ਹੈਗਾ ਜੇ ਨੀਅਰ ਸ਼ਹੀਦਾਂ ਸਾਹਿਬ ਗੁਰਦੁਆਰਾ, Sultanwind, main Sultanwind road, opposite Kaka Ram sweets,
ਹਾਂਜੀ, ਸ਼ਹਿਰ ਅੰਮ੍ਰਿਤਸਰ ਹੈ।
Amritsar.
ਜੇ ਕੋਈ ਭਰਾ ਨੂੰ ਐ ਲੱਗਦਾ ਯਾਰ ਬਾਹਲਾ ਦੂਰ ਹੈ, ਘਬਰਾਉਣ ਦੀ ਲੋੜ ਨਹੀਂ, ਨਾ ਟੈਨਸ਼ਨ ਲੈਣ ਦੀ ਲੋੜ ਹੈ।
ਕੋਰੀਅਰ ਹੋ ਜਾਊਗਾ ਹਨਾ ਬਾਈ, ਆਰਾਮ ਦੇ ਨਾਲ ਘਰੇ ਆਪਾਂ ਕਰ ਦਾਂਗੇ।
ਬਿਲਕੁਲ ਜੀ ਬਿਲਕੁਲ, ਫੁੱਲ ਫੁੱਲ ਇੰਡੀਆ ਭਾਜੀ ਫ੍ਰੀ ਡਿਲੀਵਰੀ ਆ, ਕੋਈ ਇਹਦਾ ਕੋਸਟ ਨਹੀਂ ਆ। ਘਰੇ ਬੈਠੇ ਫੋਨ ਆਰਡਰ ਕਰੋ ਤੇ ਫੋਨ ਤੁਹਾਡੇ ਘਰ ਪਹੁੰਚ ਜਾਏਗਾ।
ਲਓ ਵੀ ਭਰਾ, ਜਿਹੜੇ ਆਪਣੇ ਵੀਰ ਕਈ ਵਾਰ ਬਾਈ ਦੂਰੋਂ ਬਹੁਤ ਆਉਣਗੇ ਹਨਾ, ਉਹਨਾਂ ਲਈ ਕੋਈ ਸਪੈਸ਼ਲ ਆਫਰ ਹੈਗਾ ਆਪਣੇ ਕੋਲ?
ਹਾਂਜੀ ਹਾਂਜੀ ਭਾਜੀ, ਜਿਹੜੇ ਵੀਰ ਆਪਣੇ ਦੂਰੋਂ ਆਉਂਦੇ ਆ ਆਪਣਾ ਪਿਆਰ ਕਰਕੇ ਹਨਾ, ਉਹਨਾਂ ਲਈ ਸਪੈਸ਼ਲ ਆਪਾਂ ਓਰੀਜਨਲ ਅਡੈਪਟਰ ਵੀਹ ਵਾਟ ਦਾ ਐਪਲ ਦਾ ਤੇ ਨਾਲ ਕੇਬਲ ਤੇ ਨਾਲ ਨਿੱਕੇ ਨਿੱਕੇ ਗਿਫਟ ਦਵਾਂਗੇ ਵਧੀਆ ਵਾਲੇ ਬਹੁਤ।
ਹਾਂ, ਪੰਜ ਗਿਫਟ ਦਵਾਂਗੇ ਪੂਰੇ ਪੰਜ, ਜੇ ਆਪਾਂ ਗਿਣਤੀ ਦੇ ਕਰੀਏ। ਪਹਿਲੀ ਵੀਰੇ ਜਿਹੜੇ ਬੰਦੇ ਬਾਹਰੋਂ ਆਉਣਗੇ, ਅੰਮ੍ਰਿਤਸਰ ਤੋਂ ਛੱਡ ਕੇ ਥੋੜਾ ਦੂਰੋਂ ਆਉਣਗੇ ਖੇਚਲਾ ਕਰਕੇ ਬਾਈ ਹੋਰ, ਨਾਲੇ ਤਾਂ ਦਵਾਂਗੇ ਆਪਾਂ ਈਅਰਬਡ ਅਡੈਪਟਰ ਨਾਲ ਫ੍ਰੀ, ਵਾਚ ਫ੍ਰੀ ਹੋਊਗੀ, ਨਾਲ ਨੈਕ ਬੈਂਡ ਫ੍ਰੀ ਹੋਊਗਾ, ਨਾਲ ਕੇਬਲ।
ਵਾਚ ਨੈਕ ਓਰੀਜਨਲ ਟਾਈਪ ਸੀ।
ਆਹ ਪੰਜ ਗਿਫਟ ਉਹਨਾਂ ਭਰਾਵਾਂ ਨੂੰ ਜਿਹੜੇ ਥੋੜੇ ਜਿਹੇ ਦੂਰੋਂ ਆਉਣਗੇ ਸਿਰਫ ਆਪਣੀ ਵੀਡੀਓ ਦੇਖ ਕੇ। ਹੁਣ ਗੱਲ ਗਰਾਰੀ ਅੜੂਗੀ, ਘੱਟ ਪੈਸੇ ਦੇ ਵਿੱਚ ਵਧੀਆ ਫੋਨ ਵੀਰੇ ਪੰਜ ਹਜ਼ਾਰ ਦੇ ਵਿੱਚ ਤੁਸੀਂ ਕਿਹਾ ਹੈਗਾ ਸਟਾਰਟਿੰਗ ਆਪਣੀ ਰੇਂਜ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਲੋ ਭਾਜੀ, ਸੱਤ ਤੇ ਅੱਠ ਆ ਜਾਏਗਾ ਭਾਜੀ ਤੁਹਾਡਾ ਸਟਾਰਟ ਫਰੋਮ ਸਿਰਫ ਤੇ ਸਿਰਫ ਪੰਜ ਹਜ਼ਾਰ ਰੁਪਏ ਦਾ।
ਲਓ ਪੰਜ ਹਜ਼ਾਰ ਰੁਪਏ ਦੇ ਵਿੱਚ ਸੱਤ ਤੇ ਅੱਠ ਹਨਾ।
ਤੁਸੀਂ ਫੋਨ ਫੋਨਾਂ ਦੀ ਕੰਡੀਸ਼ਨ ਆ, ਫੋਨ ਦੇ ਰੇਟ ਆਪਣੀ ਫੁੱਲ ਫੁੱਲ ਗਾਰੰਟੀ ਹੈਗੀ ਜੇ, ਫੁੱਲ ਗਾਰੰਟੀ।
ਹਾਂ ਲਓ ਬਈ ਪੰਜ ਹਜ਼ਾਰ ਰੁਪਏ ਦੇ ਵਿੱਚ ਇਹ ਤੋਂ ਸਟਾਰਟਿੰਗ ਹੋ ਜਾਂਦੀ ਹੈਗੀ। ਹੁਣ ਅੱਜ ਕੱਲ ਦੌਰ ਚੱਲ ਪਿਆ, ਅਗਲਾ ਕਹਿੰਦਾ ਗਿਆਰਾਂ, ਗਿਆਰਾਂ ਪ੍ਰੋ, ਬਾਰਾਂ, ਬਾਰਾਂ ਪ੍ਰੋ ਹਨਾ।
ਸਾਰੇ ਆਪਣੇ ਕੋਲ ਅਵੇਲੇਬਲ ਆ ਭਾਜੀ।
ਲਓ ਜੀ, ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਨਵੇਂ ਦਾ ਉਹ ਰੇਟ ਦਵਾ ਦੂੰਗਾ ਮਿੱਤਰੋ, ਮੈਂ ਕਹਿੰਦਾ ਸਿਰਾ ਲੱਗਿਆ ਪਿਆ। ਤੇ ਅਸੈਸਰੀ ਵੀ ਦਿਖਾਊਂਗਾ। ਸਭ ਤੋਂ ਪਹਿਲਾਂ ਆਪਾਂ ਵੀਰੇ ਰੇਟ ਪਰ ਕੰਪੇਅਰ ਕਰ ਲੈਂਦੇ ਜਿਹੜੇ ਕਿ ਅੱਜ ਕੱਲ ਚੱਲ ਰਹੇ ਨੇ ਨਾ। ਅਗਲਾ ਤਿੰਨ ਕੈਮਰੇ ਵਾਲਾ ਭਾਲਦਾ ਜਾਂ ਦੋ ਵਾਲਾ ਭਾਲਦਾ।
ਲੋ ਭਾਜੀ, ਪਹਿਲਾਂ ਤੇ ਪਲੱਸ ਸੀਰੀਜ਼ ਚ ਆਏ ਨੇ, ਚੌਦਾਂ ਪਲੱਸ ਆਪਣੇ ਕੋਲ ਅਵੇਲੇਬਲ ਆ ਸਪੈਸ਼ਲ ਐਡੀਸ਼ਨ ਦੇ ਵਿੱਚ। ਅੱਠ ਮਹੀਨੇ ਦੀ ਗਾਰੰਟੀ ਆ, ਸਿਰਫ ਚਾਰ ਮਹੀਨੇ ਚੱਲਿਆ ਫੋਨ, ਸੱਠ ਹਜ਼ਾਰ ਦਾ ਨਵਾਂ ਤੁਹਾਨੂੰ ਦੇ ਦਾਂਗੇ ਚੁਤਾਲੀ ਹਜ਼ਾਰ ਰੁਪਏ ਦਾ।
ਚੌਦਾਂ ਪਲੱਸ। ਅੱਛਾ ਜੀ, ਨਹੀਂ ਜੀ ਦੇਖ ਲਓ, ਆਹ ਰਿਕਾਰਡਿੰਗ ਕਰ ਲਓ, ਜ਼ਿਆਦਾ ਸਕਰੀਨਸ਼ਾਟ ਕਰ ਲਓ।
ਚੁਤਾਲੀ ਹਜ਼ਾਰ ਰੁਪਏ ਦਾ ਭਾਜੀ, ਪੱਕੀ ਗੱਲ ਆ ਭਾਜੀ।
ਚੁਤਾਲੀ ਹਜ਼ਾਰ ਦਾ, ਸੱਠ ਹਜ਼ਾਰ ਦਾ ਨਵਾਂ ਪੈ ਰਿਹਾ, ਸਿਰਫ ਚਾਰ ਮਹੀਨੇ ਚੱਲਿਆ ਹੋਇਆ।
ਬਿਲਕੁਲ, ਚਾਰ ਮਹੀਨੇ ਚਾਰ ਮਹੀਨੇ ਚੱਲਿਆ ਭਾਜੀ।
ਇਹ ਕਿੰਨੇ ਜੀਬੀ ਆ?
ਇੱਕ ਸੌ ਅਠਾਈ ਭਾਜੀ,
ਇੱਕ ਸੌ ਅਠਾਈ ਆ। ਤੇ ਇਹ ਤਾਂ ਹਾਲੇ ਇੱਕ ਹੈ ਡੈਮੋ, ਸਕਰੀਨਸ਼ਾਟ ਮਾਰੀ ਚਲੋ ਨਾਲ ਹੁੰਦੇ। ਰੇਟ ਪ੍ਰਾਈਸ ਤਾਂ ਪੂਰੇ ਖਤਰਨਾਕ, ਮੈਂ ਕਹਿੰਦਾ ਬਾਈ ਆਲ।
ਨਵਾਂ ਚੱਲਣ ਦਿਆ ਭਾਜੀ, ਲੇਟੈਸਟ iphone ਪੰਦਰਾਂ Pro Max ਤੁਹਾਡਾ ਡੇਢ ਲੱਖ ਰੁਪਏ ਦਾ ਨਵਾਂ ਵਾ, ਕਿਸੇ ਸਟੋਰ ਤੇ ਚੱਲ ਜਾਓ, ਤੁਹਾਨੂੰ ਦੇ ਦਾਂਗੇ ਸਿਰਫ ਪਚਾਸੀ ਹਜ਼ਾਰ ਰੁਪਏ ਦਾ।
ਹਾਂਜੀ ਆਂਦਾ ਹੈ। ਹਾਂ ਨਹੀਂ ਭਰਾ ਯਾਰ, ਐਡਾ ਧੱਕਾ ਕਾਹਨੂੰ ਕਰੀ ਜਾਂਦਾ ਯਾਰ।
ਰੇਟ ਦੀ ਫੁੱਲ ਫੁੱਲ ਗਰੰਟੀ ਭਾਜੀ,
ਡੇਢ ਲੱਖ ਦਾ ਫੋਨ ਪਚਾਸੀ ਹਜ਼ਾਰ ਦਾ ਲੈ ਜਾਓ ਵੈਸੇ।
ਪਚਾਸੀ ਹਜ਼ਾਰ ਰੁਪਏ ਦਾ ਭਾਜੀ, ਲੈ ਜਾਓ ਤੁਹਾਡੇ ਲਈ। ਆਪਣੇ ਕੋਲ ਸਪੈਸ਼ਲ ਇੰਪੋਰਟਡ ਸਟਾਕ ਨਵਾਂ ਵੀ ਪਿਆ ਜੇ, ਇੱਕ ਲੱਖ ਅੱਠ ਹਜ਼ਾਰ ਰੁਪਏ ਦਾ ਰੇਟ, ਸਾਡੀ ਗਰੰਟੀ, ਡੱਬਾ ਬੰਦ, ਪੇਟੀ ਪੈਕ ਸਾਡੇ ਕੋਲੋਂ ਮਿਲ ਜੇਗਾ।
ਪੰਦਰਾਂ
ਪੰਦਰਾਂ Pro Max ਭਾਜੀ, ਪੰਦਰਾਂ ਨਹੀਂ, ਪੰਦਰਾਂ Pro Max,
ਪੰਦਰਾਂ Pro Max ਡੱਬਾ ਬੰਦ, ਨਵੇਂ ਦਾ ਰੇਟ ਕਿੰਨਾ?
ਡੱਬਾ ਬੰਦ, ਇੱਕ ਲੱਖ ਪੰਜਾਹ ਹਜ਼ਾਰ ਸਟੋਰ 'ਚ, ਸਾਡੇ ਕੋਲ ਇੰਪੋਰਟਡ ਸਟਾਕ ਪਿਆ, ਓਰੀਜਨਲ ਡੱਬਾ ਬੰਦ, ਇੱਕ ਲੱਖ ਅੱਠ ਹਜ਼ਾਰ ਰੁਪਏ ਦਾ ਭਾਜੀ।
ਇੱਕ ਸਟੋਰ ਚ ਹੈਗਾ ਇੱਕ ਲੱਖ ਅੱਠ ਹਜ਼ਾਰ ਦਾ ਡੱਬਾ ਬੰਦ।
ਬਿਲਕੁਲ ਬਿਲਕੁਲ।
ਇਸ ਤੋਂ ਇਲਾਵਾ ਇੱਥੇ ਇੱਕ ਵਾਰੀ ਨਾ ਆਹ ਡਿਸਪਲੇ ਤੇ ਨਜ਼ਰ ਮਰਾ ਦੇ ਇੱਕ ਵਾਰੀ ਵੀਰੇ, ਉਹ ਵੈਸੇ ਆਈਡੀਆ ਦੇ ਦੇਣਾ, ਜਿਵੇਂ ਆਹ ਪਏ ਨੇ ਆਪਣੇ ਕੋਲ ਜਿੰਨੇ ਵੀ ਤੇਰਾਂ ਪ੍ਰੋ ਪਲੱਸ
ਗਿਆਰਾਂ ਭਾਜੀ ਤੁਹਾਡਾ ਸਟਾਰਟਿੰਗ ਹੋ ਜਾਏਗਾ ਵੀਹ ਹਜ਼ਾਰ ਰੁਪਏ ਦਾ, ਠੀਕ ਹੈ ਜੀ।
ਗਿਆਰਾਂ ਵੀਹ ਹਜ਼ਾਰ ਤੋਂ।
ਬਾਰਾਂ ਹਜ਼ਾਰ, ਬਾਰਾਂ ਮਿਲ ਜਾਏਗਾ ਭਾਜੀ ਤੁਹਾਨੂੰ ਤੇਈ ਹਜ਼ਾਰ ਦਾ।
ਠੀਕ ਹੈ ਜੀ,
ਐਕਸੈਸ ਮਿਲਦੇ ਵੀਹ ਵੀਹ ਹਜ਼ਾਰ ਦੇ, ਪੰਦਰਾਂ ਪੰਦਰਾਂ ਹਜ਼ਾਰ ਦੇ ਐਕਸੈਸ ਲੈ ਲਓ ਭਾਜੀ,
ਵੀ ਆਪਾਂ ਜੇ ਆਈਡੀਆ ਗੱਲ ਕਰੀਏ ਪੰਜ ਤੋਂ ਲੈ ਕੇ ਵੀਹ ਪੱਚੀ ਹਜ਼ਾਰ ਦੀ ਰੇਂਜ ਅਗਲੇ ਕੋਲ ਵਧੀਆ ਟੌਪ ਕਲਾਸ ਫੋਨ ਆ ਜਾਊਗਾ।
ਟੌਪ ਕਲਾਸ ਵਧੀਆ। ਤੇ ਫਿਰ ਭਾਜੀ ਕੱਲਾ ਫੋਨ ਨਹੀਂ, ਗਿਫਟ ਪ੍ਰੋਪਰ ਦਵਾਂਗੇ, ਪ੍ਰੋਪਰ।
ਹਾਂ, ਹਰੇਕ ਫੋਨ ਦੇ ਨਾਲ ਤਾਂ ਹੈਗੇ ਹੈਗੇ ਨੇਗੇ।
ਕੱਲੇ ਦਿਖਾਉਣੇ ਨਹੀਂ, ਇੱਥੇ ਰੱਖੇ ਆ ਕਿ ਦਿਖਾ ਰਹੇ ਆ ਹਨਾ, ਪ੍ਰੋਪਰ ਦਵਾਂਗੇ।
ਤੇ ਆਹ ਕਿੰਨਾ ਵਾਸਤੇ ਰੱਖੇ ਨੇ ਬਾਈ?
ਇਹ ਭਾਜੀ ਓਰੀਜਨਲ ਐਪਲ ਵਾਚ ਹੈਗੀ ਆ।
ਹਾਂਜੀ,
ਓਰੀਜਨਲ ਐਪਲ ਵਾਚ ਤੁਹਾਡੀ ਸਟਾਰਟ ਹੋ ਜਾਂਦੀ ਸਿਰਫ ਅੱਠ ਹਜ਼ਾਰ ਰੁਪਏ ਦੀ, ਚਾਲੀ ਹਜ਼ਾਰ ਰੁਪਏ ਦੀ ਡੱਬਾ ਬੰਦ ਜੇ, ਅੱਠ ਹਜ਼ਾਰ ਰੁਪਏ ਦੀ ਸਾਡੇ ਕੋਲ ਲੈ ਜਾਓ।
ਨਵੀਂ
ਨਾ ਨਾ, ਓਰੀਜਨਲ ਪੁਰਾਣੀ ਸੈਕਿੰਡ ਹੈਂਡ ਅੱਠ ਹਜ਼ਾਰ ਰੁਪਏ ਦੀ।
ਸੈਕਿੰਡ ਹੈਂਡ ਹੈ, ਸਿਰਫ ਅੱਠ ਹਜ਼ਾਰ ਦੀ ਆ ਮਿੱਤਰੋ। ਨਵੀਂ ਤੇ ਹੁਣ ਚਾਲੀ ਹਜ਼ਾਰ ਲਾਉਣ ਦੀ ਲੋੜ ਨਹੀਂ, ਸਿਰਫ ਅੱਠ ਹਜ਼ਾਰ ਦੀ, ਔਰ ਓਰੀਜਨਲ ਦੀ ਜ਼ਿੰਮੇਵਾਰੀ ਰਹੂਗੀ ਫੁੱਲ, ਕੋਈ ਚੱਕਰ ਨਹੀਂ।
ਫੁੱਲ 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 ਬੜਾ ਫੁੱਲ ਆ ਭਾਜੀ।
ਇਸ ਤੋਂ ਇਲਾਵਾ iPhone ਦਾ ਸਟਾਕ ਵਾਧੂ ਪਿਆ। ਆਹ ਫਲਿੱਪ ਜੀ ਪਏ ਨੇ ਆਪਣੇ ਕੋਲ, ਹਨਾ ਜੀ?
ਹਾਂਜੀ ਹਾਂਜੀ, ਇਹ Samsung ਦੇ ਓਰੀਜਨਲ ਭਾਜੀ ਫਲਿੱਪ ਹੈਗੇ ਨੇ।
ਹਾਂਜੀ,
ਤੁਹਾਡਾ ਚੌਂਹਠ ਚੌਂਹਠ ਹਜ਼ਾਰ ਰੁਪਏ ਦਾ ਫੋਨ ਆ, ਤੁਹਾਨੂੰ ਦੇ ਰਹੇ ਸਿਰਫ ਚੌਵੀ ਹਜ਼ਾਰ ਰੁਪਏ ਦਾ, ਸੈਕਿੰਡ ਹੈਂਡ, ਸਾਲ ਚੱਲਿਆ।
ਇੱਥੇ ਰੱਖ।
ਚੌਵੀ ਹਜ਼ਾਰ ਰੁਪਏ ਦਾ ਓਰੀਜਨਲ Samsung ਦਾ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ, ਫੋਨ ਦੀ ਫੁੱਲ ਗਰੰਟੀ ਹੈ ਭਾਜੀ।
ਵੀਡੀਓ ਚੰਗੀ ਲੱਗ ਰਹੀ ਹੈ, ਸ਼ੇਅਰ ਕਰ ਦਿਓ ਜਿੰਨੇ ਭਰਾ ਦੇਖ ਰਹੇ ਹੋ। ਆਪਣੀ ਜ਼ਿੰਮੇਵਾਰੀ ਤਾਂ ਹਰੇਕ ਫੋਨ ਦੀ ਹੈਗੀ ਹੈਗੀ ਹਨਾ, ਤੇ ਉਹ ਕੁਰੀਅਰ ਤਾਂ ਕਰਾ ਦਾਂਗੇ ਨਾ, ਕੋਈ ਚੱਕਰ ਨਹੀਂ ਆਪਣਾ, ਜਿੰਨੇ ਭਰਾ ਵੀ ਦੇਖ ਰਹੇ ਨੇਗੇ।
ਫੁੱਲ ਜੀ, ਫੁੱਲ ਫੁੱਲ ਫੁੱਲ। ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, free of cost all over India delivery ਹੈਗੀ ਭਾਜੀ ਆਪਣੀ।
ਤੇ ਆਪਾਂ ਜੇ ਹੁਣ ਐਂਡਰੋਇਡ ਵੀ ਆਪਣੇ ਕੋਲ ਸੈਕਿੰਡ ਹੈਂਡ ਹੈਗੇ ਨੇ, iPhone ਵੀ ਹੈਗੇ ਨੇ, ਐਂਡਰੋਇਡ ਨਵੇਂ ਹੈਗੇ ਆ।
ਹਾਂਜੀ ਹਾਂਜੀ, ਨਵੇਂ ਹੈਗੇ ਭਾਜੀ, ਸਾਰੇ ਸਾਰੇ ਐਂਡਰੋਇਡ ਲੱਗੇ ਭਾਜੀ।
ਨਵੇਂ ਦੇ ਕੀ ਡੀਲ ਚੱਲ ਰਹੀ ਆ ਵੀਰੇ? ਨਵੇਂ ਦੇ ਡੀਲ ਕੀ ਹੋਊਗੀ ਵੀਰੇ?
ਨਵਾਂ ਭਾਜੀ ਆਪਣੇ ਕੋਲ Redmi ਦਾ ਜਿਹੜਾ ਨਵਾਂ ਆਇਆ ਜੀ, Redmi ਦਾ ਤੇਰਾਂ, ਸੋਲਾਂ ਹਜ਼ਾਰ ਰੁਪਏ ਦਾ ਮਾਡਲ ਆ, ਵਿਦ ਗਿਫਟ, ਸਾਰਾ ਕੈਸ਼ਬੈਕ ਕੱਟ ਕੇ ਤੁਹਾਨੂੰ ਤੇਰਾਂ ਹਜ਼ਾਰ ਰੁਪਏ ਦਾ ਲੱਗ ਜਾਏਗਾ ਵਿਦ ਗਿਫਟ।
ਹਾਂਜੀ ਹਾਂਜੀ, ਤੁਸੀਂ ਕਿਹੜੀ ਮਰਜ਼ੀ ਦੁਕਾਨ ਤੇ ਵਗ ਜਾਓ, ਆਨਲਾਈਨ ਚੈੱਕ ਕਰ ਲਿਓ, ਗੂਗਲ ਬਾਬਾ ਤੁਹਾਨੂੰ ਸਾਰਿਆਂ ਕੋਲ ਹੈਗਾ।
ਆਨਲਾਈਨ ਦੀ ਵੀ ਗਰੰਟੀ ਜੇ, ਕਈ ਵੇਖ ਕੇ ਆਉਂਦੇ। ਹਾਂ, ਆਨਲਾਈਨ।
ਸੋਲਾਂ ਹਜ਼ਾਰ ਦਾ ਫੋਨ ਪੈਂਦਾ ਬਾਈ ਕਹਿੰਦਾ ਹਨਾ।
Redmi ਤੇਰਾਂ, ਹਾਂਜੀ ਹਾਂਜੀ,
ਫੋਨ ਵੀ ਦਵਾਂਗੇ ਨਾਲ, ਜਿੰਨੇ ਤੁਹਾਨੂੰ ਗਿਫਟ ਦਿਖਾਏ ਨਾ ਉਹ ਵੀ ਦਵਾਂਗੇ।
ਸਾਰੇ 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 ਭਾਜੀ ਗਿਫਟ ਵੀ ਨਾਲ ਆ, ਸਾਰੇ ਗਿਫਟ ਨਾਲ ਆ।
ਤੇਰਾਂ, ਇਹ ਕਿੰਨੇ ਦੇ ਦਾਂਗੇ ਆਪਾਂ ਵੀਰੇ? ਤੇਰਾਂ ਤੇਰਾਂ ਹਜ਼ਾਰ ਰੁਪਏ ਦਾ ਫੋਨ ਦੇ ਦਾਂਗੇ।
ਤੇਰਾਂ ਹਜ਼ਾਰ ਰੁਪਏ ਦਾ ਭਾਜੀ।
ਜਿੰਨੇ ਭਰਾ ਵੀ ਦੇਖ ਰਹੇ ਨੇ, ਸਟਾਕ ਦੇ ਨਜ਼ਰ ਮਾਰ ਲਓ, ਸਟਾਕ ਆਪਣੇ ਕੋਲ ਵੀਰੇ ਵਾਧੂ ਹੈ, ਕੋਈ ਕਮੀ ਨਹੀਂ। ਕਈ ਵਾਰ
ਐਮ ਆਈ ਦਾ ਭਾਜੀ ਆ Redmi ਤੇਰਾਂ Pro Plus ਆਂਦਾ ਚਾਲੀ ਹਜ਼ਾਰ ਰੁਪਏ ਦੀ ਰੇਂਜ, ਤੁਹਾਨੂੰ ਦੇਣੇ ਉਨੱਤੀ ਹਜ਼ਾਰ ਪੰਜ ਸੌ ਰੁਪਏ ਦਾ।
ਹਾਂਜੀ ਹਾਂਜੀ,
ਤੇਰਾਂ Pro Plus, ਇਹਦੀ ਸੋਲਾਂ ਰੈਮ ਆ, ਦੋ ਸੌ ਛਪੰਜਾ ਮੈਮਰੀ, ਐਮ ਆਈ the and ਆ ਇਹ, ਇਹ ਤੋਂ ਉੱਤੇ ਫੋਨ ਨਹੀਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ ਮਿਲੇਗਾ ਭਾਜੀ, ਜਿੰਨਾ ਮਰਜ਼ੀ ਸਟਾਕ ਕਹੋ ਓਨਾ ਹੀ ਦਵਾਂਗੇ ਭਾਜੀ, ਪੰਜ ਪੀਸ ਦਸ ਪੀਸ ਸਾਰੇ ਦਵਾਂਗੇ।
ਮੈਨੂੰ ਲੱਗਦਾ ਬਾਈ ਤੁਹਾਡੇ ਤੋਂ ਦੁਕਾਨਦਾਰ ਵੀ ਖਰੀਦਣਗੇ ਫਿਰ ਇਸ ਹਿਸਾਬ ਨਾਲ, ਹਨਾ? ਉਹਨਾਂ ਮਿਲ ਜੂ। ਲਓ ਵੀ ਮਿੱਤਰੋ, ਸਕਰੀਨ ਤੇ ਐਡਰੈਸ, ਕੰਟੈਕਟ ਨੰਬਰ ਦੋਨੋਂ ਚੱਲ ਰਹੇ ਨੇ, ਕਿਸੇ ਵੀ ਭਰਾ ਨੇ ਹਾਂ ਤੇ ਜਿਹੜੇ ਵੀ ਆਪਣੀ ਵੀਡੀਓ ਸ਼ੇਅਰ ਕਰ ਦਿੰਦੇ ਤੇ ਬਾਈ ਉਹਨਾਂ ਵਾਸਤੇ।
ਉਹਨਾਂ ਲਈ ਭਾਜੀ ਸਪੈਸ਼ਲ ਆਪਣੇ ਆਪਾਂ ਆਫਰ ਲਗਾਈ ਆ, ਓਰੀਜਨਲ ਆਪਣੇ ਪਟਰੋਨਿਕਸ ਤੇ ਐਮ ਆਈ ਦੇ ਸਾਡੇ ਕੋਲ ਨਾ ਓਰੀਜਨਲ ਆਪਣੇ ਕੋਲ ਪਾਵਰ ਬੈਂਕ ਪਏ ਆ।
ਹਾਂਜੀ, ਪਾਵਰ ਬੈਂਕ ਪਏ ਨੇ।
ਹਾਂਜੀ, ਮੈਗਸੇਫ ਵੀ ਆ ਤੇ ਵਾਇਰ ਵਾਲੇ ਵੀ ਆ।
ਠੀਕ ਹੈ ਜੀ,
ਸਪੈਸ਼ਲ ਪੰਜ ਕਸਟਮਰਾਂ ਨੂੰ ਆਪਾਂ ਇਹ ਗਿਫਟ ਕੱਢਾਂਗੇ
ਠੀਕ ਹੈ। ਜਿਹੜੇ ਆਪਣੇ ਵੀਰ ਖਾਸ ਕਰ ਵੀਡੀਓ ਸ਼ੇਅਰ ਕਰ ਦਿੰਦੇ ਨੇ, ਆਪਣੇ ਚੈਨਲ ਨੂੰ ਫੋਲੋ ਫੋਲੋ ਵੀ ਕਰ ਲੈਂਦੇ ਨੇ, ਉਹਨਾਂ ਲਈ ਆ। ਤੇ ਵੀਰੇ
ਭਾਜੀ। ਸਾਲ ਸਾਲ ਦੀ ਗਾਰੰਟੀ ਆ, ਐਮ ਆਈ ਤੇ ਪਟਰੋਨਿਕਸ ਬ੍ਰਾਂਡ ਆ, ਤੁਸੀਂ ਓਰੀਜਨਲ ਚੈੱਕ ਕਰ ਸਕਦੇ ਗੂਗਲ ਤੋਂ।
ਹਾਂਜੀ, ਠੀਕ ਹੈ ਜੀ।
ਪਹਿਲੇ ਪੰਜ ਕਸਟਮਰਾਂ ਲਈ, ਆਪਣੇ ਲੱਕੀ ਕਸਟਮਰ ਦੇ ਲਈ, ਵਿਨਰ ਦੇ ਲਈ ਕਹਿ ਲਓ ਭਾਵੇਂ, ਉਹਨਾਂ ਲਈ ਆਪਾਂ ਓਰੀਜਨਲ ਪਾਵਰ ਬੈਂਕ ਭਾਜੀ ਫ੍ਰੀ ਆਫ ਕੋਸਟ ਗਿਫਟ ਕਰ ਰਹੇ ਹਾਂ।
ਹਾਂ, ਹੁਣ ਤੁਸੀਂ ਸੋਚ ਰਹੇ ਹੋਗੇ ਬਾਈ ਹੋਰਾਂ ਨੂੰ ਕਿਵੇਂ ਪਤਾ ਲੱਗੂ? ਤੁਸੀਂ ਜਦੋਂ ਸ਼ੇਅਰ ਕਰਨਾ ਹੈ, ਗਰੁੱਪਾਂ ਸ਼ੇਅਰ ਕਰ ਦਿਓ ਵੀਡੀਓ, ਆਪਦੇ ਦੋਸਤਾਂ ਨੂੰ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਉਹਦਾ ਸਕਰੀਨਸ਼ਾਟ ਲਿਓ ਸ਼ੇਅਰ ਕਰਨ ਤੋਂ ਬਾਅਦ, ਜਿਹੜਾ ਸਾਨੂੰ ਸੇਮ ਸਕਰੀਨ ਤੇ ਨੰਬਰ ਚੱਲਦਾ, ਇਹਦੇ ਉੱਤੇ ਸ਼ੇਅਰ ਕਰ ਦਿਓ ਵੀਰੇ। ਜਿਹੜੇ ਵੀ ਲੱਕੀ ਪੰਜ ਵਿਨਰ ਹੋਣਗੇ, ਉਹਨਾਂ ਨੂੰ ਆਪਾਂ ਪਾਵਰ ਬੈਂਕ ਦੇ ਦਾਂਗੇ, ਕੋਈ ਚੱਕਰ ਨਹੀਂ। ਬਾਕੀ ਦੁਬਾਰਾ ਫਿਰ ਕਿਸੇ ਵੀ ਭਰਾ ਨੇ, ਮੈਂ ਕਹਿੰਦਾ ਸਸਤੇ ਤੋਂ ਸਸਤੇ ਰੇਟ ਦੇ ਵਿੱਚ iPhone ਲੈਣੇ ਨੇ, ਐਂਡਰੋਇਡ ਲੈਣੇ ਨੇ, ਯੂਜ਼ ਲੈਣੇ ਨੇ ਜਾਂ ਬ੍ਰਾਂਡ ਨਿਊ ਲੈਣੇ ਨੇ, ਤਾਂ ਮੈਨੂੰ ਲੱਗਦਾ ਵੀਰੇ ਆਲ ਪੰਜਾਬ ਦਾ ਤਾਂ ਮੈਂ ਕਹਿੰਦਾ ਆਲ ਇੰਡੀਆ ਦੀ ਚੈਲੰਜ ਹੋ ਗਿਆ ਤਾਂ ਨਾ ਫੁੱਲ ਹਨਾ।
ਫੁੱਲ ਫੁੱਲ ਭਾਜੀ, ਫੁੱਲ ਚੈਲੰਜ ਆ। ਸੈਮਸੰਗ ਦਾ ਵੀ ਜਿਹੜਾ ਕੋਈ ਵੀ ਬੰਦਾ ਹਨਾ ਪ੍ਰੀਮੀਅਮ ਸੀਰੀਜ਼ ਚਲਾਉਂਦਾ, ਲੱਖ ਲੱਖ ਦੋ ਦੋ ਲੱਖ ਰੁਪਏ ਦੇ ਸੈਮਸੰਗ ਐਂਡਰੋਇਡ ਚਲਾਉਂਦਾ, ਐਸ ਬਾਈ ਅਲਟਰਾ, ਐਸ ਤੇਈ ਅਲਟਰਾ, ਐਸ ਚੌਵੀ ਜਾਂ ਫੋਲਡ ਪੰਜ, ਫੋਲਡ ਛੇ ਸਾਰੇ ਆਪਣੇ ਕੋਲ ਅਵੇਲੇਬਲ ਆ।
ਹਾਂ ਹਾਂ, ਠੀਕ ਹੈ ਜੀ,
ਐਸ ਬਾਈ ਅਲਟਰਾ ਅੱਜ ਦੀ ਤਰੀਕ 'ਚ ਨੱਬੇ ਹਜ਼ਾਰ ਰੁਪਏ ਦਾ ਨਵਾਂ ਵਾ, ਤੁਹਾਨੂੰ ਦੇ ਦਾਂਗੇ ਬਵੰਜਾ ਹਜ਼ਾਰ ਦਾ ਡੱਬਾ ਬੰਦ।
ਓਕੇ ਜੀ। ਡੱਬਾ ਬੰਦ ਬਵੰਜਾ ਹਜ਼ਾਰ ਦਾ।
ਐਸ ਬਾਈ ਅਲਟਰਾ ਬਾਰਾਂ ਦੋ ਸੌ ਛਪੰਜਾ, ਅੱਠ ਇੱਕ ਸੌ ਅਠਾਈ ਇੰਨੇ ਦਾ ਹੁੰਦਾ, ਤੁਹਾਨੂੰ ਡੱਬਾ ਬੰਦ ਬਾਰਾਂ ਦੋ ਸੌ ਛਪੰਜਾ ਬਵੰਜਾ ਹਜ਼ਾਰ ਦਾ ਦੇ ਦਾਂਗੇ ਭਾਜੀ।
ਹਾਂਜੀ,
ਇਹ ਵੀ ਆਪਣੀ ਸਪੈਸ਼ਲ ਆਫਰ ਆ, ਨਾਲ ਗਿਫਟ ਸਾਰੇ।
ਲਓ ਬਾਈ, ਲਓ ਵੀ ਮਿੱਤਰੋ, ਗਿਫਟ ਮਿਲਣਗੇ ਮਿਲਣਗੇ।
ਕਿਸੇ ਵੀ ਭਰਾ ਨੇ ਕੋਈ ਵੀ ਫੋਨ ਦੀ ਡਿਟੇਲ ਲੈਣੀ ਹੈ, ਆਹ ਸੇਮ ਨੰਬਰ ਤੇ ਆਪਣਾ WhatsApp ਤੇ ਕੈਟਾਲੌਗ ਹੈਗਾ ਉਹਨਾਂ ਦਾ?
ਹਾਂਜੀ ਹਾਂਜੀ, ਸਭ ਕੁਝ ਹੈਗਾ ਭਾਜੀ।
ਉਹਦੇ ਹਾਏ ਕਰਨਾ ਮੈਸੇਜ ਤੇ ਸਾਰੇ ਫੋਨਾਂ ਦੀ ਡਿਟੇਲ, ਕਿੰਨਾ ਮਾਡਲ ਹੈ, ਕਿੰਨੀ ਰੈਮ ਰੂਮ ਵਗੈਰਾ, ਕਿੰਨੇ ਜੀਬੀ, ਸਾਰਾ ਕੁਝ ਮਿਲ ਜੂ।
ਸਾਰੇ ਸਾਰੇ ਸ਼ੋਅ ਹੋ ਜਾਣਗੇ ਭਾਜੀ।
ਡੀਲ ਕਰਨੀ ਹੈ, ਤੁਸੀਂ ਉਰੇ ਪਹੁੰਚ ਨਹੀਂ ਸਕਦੇ, ਦੂਰ ਬੈਠੇ ਹੋ, ਤਾਂ ਕੂਰੀਅਰ ਦੀ ਫੈਸਿਲਿਟੀ ਅਵੇਲੇਬਲ ਹੈ, ਕੋਈ ਚੱਕਰ ਨਹੀਂ। ਉਰੇ ਪਹੁੰਚੋਗੇ ਨਾਲ ਇੱਕ ਅੱਧਾ ਗਿਫਟ ਫਾਲਤੂ ਮਿਲ ਜੂ, ਕੋਈ ਦਿੱਕਤ ਨਹੀਂ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰੋ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਲਈ।